ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰਬਾਜ਼ੀ ਸਾਡੇ ਹੈਗੇ ਘਰ ਪਰ, ਠੀਕ ਹੈ। ਲਓ ਬਾਬਿਓ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 8 ਵਜੇ ਮੇਰੇ ਵੀਰੋ। ਨਹੀਂ ਆ, ਹੁਣ ਸਿੱਧੇ ਉੱਠਦੇ ਆ, ਕਦੇ ਸਿੱਧੇ ਆ ਤੇ ਕਦੇ ਲੇਟ। ਚਲੋ ਕਿਹੜਾ ਦਾ ਵੇਸ। ਚਲੋ ਭਾਈ ਉੱਠੀਏ। ਏਅਰਪੋਡਸ, ਚਾਬੀਆਂ, ਦੋ ਚੀਜ਼ਾਂ ਬਹੁਤ ਆ। ਲੈ ਲਈ ਸਿਰ ਤੇ ਟੋਪੀ। ਪਹਿਲਾਂ ਤਾਂ ਮਾੜਾ ਜਿਹਾ ਮੈਂ ਜਾ ਕੇ ਆਉਣਾ ਕੰਮ ਭਾਈ, ਠੀਕ ਹੈ, ਰਿਸ਼ਤੇਦਾਰੀ 'ਚ ਬਸ ਆਉਣ ਜਾਣ ਦਾ ਕੰਮ ਹੀ ਜਮਾ, ਬਾਹਲਾ ਕੋਈ ਟਾਈਮ ਵਾਲਾ ਪ੍ਰੋਸੈਸ ਹੈ ਨਹੀਂਗਾ। ਤੇ ਬਸ ਉਧਰ ਨੂੰ ਧੁੱਪ ਧੱਪ ਨਿਕਲ ਆਊਗੀ ਪੂਰੀ ਵਧੀਆ। ਉਹ ਚੱਲ ਪਏ ਜੀ, ਦਮਨੀ ਮਿੱਤਰ ਦੀ ਵੇਟ ਕਰ ਰਹੇ ਆ ਤੜਕੋ ਤੜਕੀ। ਰਿਸ਼ਤੇਦਾਰੀ 'ਚ ਜਾ ਕੇ ਆਉਣਾ ਜੀ, ਰਿਸ਼ਤੇਦਾਰੀ 'ਚ ਆਈਂ ਜਾਂਦੇ ਆ, ਦੇਖ ਲਓ ਨਾਰਮਲ, ਜਿਵੇਂ ਘਰੇ ਰਹਿੰਦੇ, ਖੁੱਡਾਂ 'ਚ ਰਹਿੰਦੇ, ਉਵੇਂ ਰਿਸ਼ਤੇਦਾਰੀ 'ਚ ਰਹਿਣਾ, ਮੂੰਹ ਧੋਣਾ ਨਾ ਹੱਥ ਧੋਣੇ, ਇਹ ਆਪਣਾ ਪੱਕਾ ਅਸੂਲ ਆ। ਤਿਆਰ ਹੋ ਕੇ ਤਾਂ ਜਾਣਾ ਹੀ ਨਹੀਂ ਕਿਤੇ ਵੀ ਜਾਣਾ। ਉਹ ਕਦੇ ਬਸ ਰੱਬ ਸਬੱਬੀ ਦਿਨ ਹੁੰਦਾ ਜਿੱਦਣ ਆਪਾਂ ਤਿਆਰ ਹੋ ਕੇ ਜਾਈਏ ਮਾੜੇ ਮੋਟੇ, ਨਹੀਂ ਤਾਂ ਤੁਹਾਨੂੰ ਪਤਾ ਨਾਰਮਲ ਲੁੱਕ, ਠੀਕ ਹੈ, ਸਹੀ ਹੈ। ਬਸ ਹੁਣ ਆਉਣ ਜਾਣ ਕਰਨਾ, ਨਾ ਉਹਨਾਂ ਕੋਲੇ ਬਹਿਣਾ, ਨਾ ਉਹਨਾਂ ਕੋਲੇ ਖੜਨਾ ਬਸ, ਠੀਕ ਹੈ ਕਿ ਨਹੀਂ ਵੀ? ਬਸ ਹਾਂ ਭਾਈ ਆ ਗਏ, ਚੱਕੋ ਆਹ ਕੰਮ ਸੋਡਾ ਤੇ ਬਸ ਚੱਲੇ ਆ ਘਰ ਨੂੰ ਯਾਰ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਪਿੰਡ ਭੂਆ ਕੇ ਘਰੇ। ਤੇ ਇੱਥੇ ਆ ਕੇ ਆਉਣ ਸਾਰ ਚਿੜੀ ਮਾਰੀ ਕਰਨ ਲੱਗ ਗਏ, ਕਹਿੰਦੇ ਵੀ ਇੱਥੇ ਕਬੂਤਰ ਸਾਡੇ ਅੰਦਰ ਬੈਠਾ। ਤੇ ਮੈਂ ਕਿਹਾ ਡਰਦੇ ਕਾਹਤੋਂ, ਹੁਣ ਲੈ ਇਹਨੇ ਚੱਕ ਕੇ ਅਸੀਂ। ਇਹ ਕੰਮ ਹੁਸ਼ਿਆਰ ਹੀ ਹੈ। ਉਹ ਗਾਂਹ ਅੰਦਰ ਬੈਠਾ ਕਹਿੰਦੇ, ਤੇ 2 ਦਿਨ ਹੋਏ ਕਹਿੰਦੇ ਅੰਦਰੋਂ ਨਿਕਲੇ ਨੀ। ਮੈਂ ਫਿਰ ਅਸੀਂ ਕੱਢਾਂਗੇ।
ਜਵਾਕ ਚੱਕੀ ਫਿਰਦੇ ਆ ਤਾਂ ਫਿਰ ਫੜੇ ਨੀ ਜਾਂਦੇ ਹੁੰਦੇ ਨੇ।
ਪਤਾ ਹੀ ਨਹੀਂ। ਦੇਖੋ, ਜ਼ਿਆਦਾ ਬਾਹਲਾ ਹੋਣਾ ਜ਼ੋਰ ਜਾਂ ਮਤਲਬ ਵੀ ਕਹਿ ਦੋ ਭਾਵ ਵੀ ਬਾਹਲੇ ਦਿਨਾਂ ਦਾ ਬਾਹਰ ਰੁਲਿਆ ਫਿਰਦਾ ਹੋਣਾ, ਉਸ ਹਿਸਾਬ ਦੇ ਬੌਂਦਲ ਜੇ ਜਾਂਦੇ ਆ ਫਿਰ। ਠੀਕ ਹੈ, ਵੇਖਦੇ ਆ ਕੋਈ ਨਾ। ਹੁਣ ਸੁੱਟ ਕੇ ਲਾਏ ਕਾਰ ਦੀ ਡਿੱਗੀ 'ਚ, ਟੈਨਸ਼ਨ ਨਾ ਲਓ। ਬੈਠਾ ਅਗਰ ਨੂੰ ਵੀਡੀਓ ਰਿਕਾਰਡ ਕਰੀ ਮਾੜੀ ਜੀ ਦੀ। ਲਿਆਉਣ ਲੱਗ ਗਿਆ।
ਇਹ ਆ ਭਾਜੀ ਆਪਣਾ, ਓਏ, ਇਹ ਭਾਜੀ ਆਪਣਾ ਬਲੱਡ ਲੱਗ ਰਿਹਾ ਵੇਖਣ ਨੂੰ ਤਾਂ।
ਉੱਚਾ ਹੀ ਬੜਾ ਜੀ ਇਹ ਤਾਂ।
ਫੜੀ ਮਾੜੀ ਬਾਈ।
ਨਹੀਂ, ਲੋੜ ਨਹੀਂ।
ਕੀ ਸਾਡਾ
ਇਹ ਬੱਚਿਆਂ ਦਾ ਤਾਂ ਹੁਣ ਟਾਈਮ ਚੱਲੀ ਜਾਂਦਾ ਨਾ ਵੀ, ਤਾਂ ਕਰਕੇ। ਤੇ ਬੱਚਾ ਹਾਂ ਇਹ ਤਾਂ, ਤੇ ਗਜਾਉਂਦੇ ਗਜਾਉਂਦੇ ਆਹ ਦਿਨਾਂ 'ਚ ਤੇ ਅਵਾਰਾ ਹੋ ਕੇ ਆ ਗਿਆ ਕਿਸੇ ਦਾ।
ਬੱਚਾ ਹੀ ਹੈ।
ਹੈ ਪੂਰਾ ਚੰਗਾ, ਜਿਹੜੀ ਗੱਲ ਹੈ। ਠੱਲ ਵੀ ਪਾਈ ਆ ਨਾ, ਨਾਰਮਲ ਜੀ ਪਾਈ ਆ।
ਦੂਜੀ ਆਮ ਹਨਾ।
ਬੱਚਾ ਚੰਗਾ।
ਨੰਬਰ ਲਿਖਿਆ।
ਘੈਂਟ ਆ ਯਾਰ। ਚਲੋ ਕੋਈ ਲੈ ਚੱਲ ਉਹਨੂੰ ਪਿੰਡ ਆਪਾਂ।
ਚੱਲ ਲੈ ਕੇ ਚੱਲਾਂਗੇ।
ਸਹੀ ਗੱਲ ਹੈ। ਚੱਲ ਵੀ ਜੀ, ਕੰਮ ਕੀ ਆਏ ਸੀ?
ਤੇ ਕੀ ਕਰਦਾ ਜੀ?
ਯਾਰ ਇੱਕ ਗੱਲ ਹੋਰ ਵੇਖ, ਇਹ ਲਿਖੀ ਹੁੰਦੀ ਆ ਬਈ, ਆਪਾਂ ਕਦੇ ਰਿਸ਼ਤੇਦਾਰੀ 'ਚ ਨਹੀਂ ਆਏ, ਕਦੇ ਵੀ ਨਹੀਂ ਆਏ।
ਨਹੀਂ ਆਏ।
ਅੱਜ ਆਏ ਤੇ ਬਾਬੇ ਨੇ ਫਲ ਦੇ ਦਾ ਪਾਉਣਾ।
ਇਹ ਅੱਖਾਂ ਕਿੰਨੀ ਸੋਹਣੀ, ਮੈਂ ਵੇਖੀ ਨਾ।
ਅੱਖਾਂ ਕਬੂਤਰ ਬਾਕੀ ਚੰਗਾ ਕਿਸੇ ਦਾ ਬਈ, ਠੀਕ ਹੈ। ਤੇ ਵਿੱਚੋਂ ਆਵਾਜ਼ ਅਸੀਂ ਕੱਟ ਦਿਆਂਗੇ ਜਿੱਥੇ ਅਸੀਂ ਠੱਲ ਦਾ ਨੰਬਰ ਦੱਸਿਆ ਹੈ। ਤੇ ਜਿਹੜੇ ਵੀ ਭਰਾ ਦਾ ਹੋਇਆ ਠੱਲ ਦਾ ਨੰਬਰ ਦੱਸ ਕੇ, ਓਨਲੀ ਸਿਰਫ ਇੱਕ ਠੱਲ ਨੰਬਰ ਦੱਸਣਾ ਸਾਨੂੰ, ਕੜੀ ਨੰਬਰ ਵੀ ਕਿੰਨਾ ਨੰਬਰ ਹੈ, ਕਿਹੋ ਜਿਹੀ ਠੱਲ ਪਾਈ ਆ।
ਰੰਗ ਵੇਖ ਹੀ ਲਿਆ।
ਬਾਕੀ ਰੰਗ ਤਾਂ ਤੁਸੀਂ ਵੇਖ ਹੀ ਲਿਆ, ਗੁਲਾਬੀ ਰੰਗ ਲੱਗਿਆ ਵਾ, ਲਾਲਚੀ ਨਾ ਬੱਚਾ ਤੁਹਾਡੇ ਸਾਹਮਣੇ ਹਨਾ। ਸਿਰਫ ਇੰਨਾ ਦੱਸ ਕੇ ਹੀ, ਠੱਲ ਨੰਬਰ ਹੀ ਦੱਸ ਕੇ ਤੇ ਲਿਜਾ ਸਕਦਾ ਬਈ, ਠੀਕ ਹੈ, ਜਿਹੜੇ ਵੀ ਭਰਾ ਦਾ ਹੋਵੇ, ਓਨਲੀ ਠੱਲ ਨੰਬਰ ਦੱਸ ਕੇ। ਬਸ ਚੱਲੇ ਆ ਪਰ ਪਿੰਡ ਨੂੰ, ਇੰਨਾ ਹੀ ਕੰਮ ਸੀ ਬਸ। ਆਏ ਬੈਠੇ 2 ਮਿੰਟ ਚਾਹ ਪੀਤੀ ਹਨਾ, ਭੂਆ ਘਰੇ ਜਮਾਂ ਨਾ ਰਹਿ ਗਈ। ਆਹ ਸੜਕ ਤੋਂ ਆਪਾਂ ਰੋਜ਼ ਮੁੜ ਜਾਂਦੇ ਹਾਂ, ਤੁਹਾਨੂੰ ਪਤਾ ਪਿਉਰੀ ਆਉਂਦੇ ਹਨਾ ਸੁਖਜਿੰਦਰ ਵਰਗਿਆਂ ਕੋਲੋਂ, ਤੇ ਅੱਜ ਇੱਥੋਂ ਮੁੜ ਗਿਆ, ਜਗਾਹਾਂ ਨਹੀਂ ਗਏ। ਅਸੂਲ ਵਾਲੇ ਭੜੇ ਆ।
ਜਿਹੜੇ ਕੰਮ ਜਿੱਥੇ ਆਏ ਉੱਥੋਂ ਮੁੜਨਾ ਹੁੰਦਾ ਆਪਾਂ।
ਹਾਂ, ਜਿਹੜੇ ਕੰਮ ਜਿੱਥੇ ਜਾਂਦੇ ਉੱਥੇ ਹੀ ਮੁੜਨਾ, ਐ ਨਹੀਂ ਵੀ ਇੱਧਰ ਜੇ ਵੀ ਹੋ ਜਾਈਏ ਤਾਂ ਇੱਧਰ ਜੇ ਵੀ ਹੋ ਜਾਈਏ, ਇੰਨੇ ਵਿਹਲੇ ਹੈ ਨਹੀਂ ਅਸੀਂ ਬੰਦੇ, ਤਾਂ ਕਰਕੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ, ਠੀਕ ਹੈ। ਮੈਂ ਤਾਂ ਕਹਿਣਾ ਮੈਂ ਪਹਿਲਾਂ ਕਬੂਤਰ ਨਾ ਛੱਡਿਆ ਮੈਂ ਘਰੇ ਯਾਰ ਨਾ, ਘਰ ਬਾਅਦ ਚ ਹੀ ਲਾ ਕੇ ਆਉਂਗਾ, ਮੁੜ ਕੇ ਘਰ ਦੇਖਣਾ ਯਾਰ ਵੀ ਤੂੰ ਭੈਣ ਕੰਮ ਕਿਹੜੇ ਭੇਜਿਆ, ਤੂੰ ਆਪਦਾ ਕਬੂਤਰ ਚੱਕੀ ਲਿਆਉਣਾ ਹਨਾ, ਇਹ ਗੱਲ ਕੀ ਫਾਇਦਾ ਐਵੇਂ ਡਿਬੇਟ। ਐਂ ਤਾਂ ਕੁਛ ਨਹੀਂ ਕਹਿੰਦੇ ਵੈਸੇ ਆਪਾਂ ਨੂੰ, ਹੱਸਣਗੇ ਹੁਣ ਤਾਂ। ਇੱਧਰ ਛੱਡ ਹੀ ਜਾਂਦੇ ਆਪਾਂ ਇਹਨੂੰ ਯਾਰ ਹੁਣ। ਇੱਕ ਮਿੰਟ, ਆ ਗਏ ਭਾਈ ਘਰੇ ਤੇ ਇਹ ਜਾਨਵਰ ਨੂੰ ਛੱਡ ਦਗੇ ਆਪਾਂ। ਆ ਦੇਖੋ ਕਿਵੇਂ ਕੰਨ ਚੱਕ ਲਏ ਨਾਲ ਦੀ ਨਾਲ ਵੇਖ ਕੇ ਵੀ ਕਬੂਤਰਾਂ ਵਾਲੇ ਘਰੇ ਆ ਗਿਆ। ਤੇ ਇਹਨੂੰ ਆ ਪਿੰਜਰੇ 'ਚ ਇੱਥੇ ਹੀ ਛੱਡ ਦਗੇ ਫਿਰ ਹਨਾ। ਹੁਣ ਤਾਂ ਚੋਬਰ ਨੇ ਸਾਫ਼ ਕੀਤਾ ਸੀਗਾ ਇਹ ਵਧੀਆ, ਚਲੋ ਸਾਫ਼ ਕਰਨ ਨੂੰ ਕੀ ਹੁੰਦਾ। ਬਹਿ ਬਹਿ, ਹਾਂ ਬਹਿ ਗਿਆ ਤਾਂ ਨਾਲ ਦੀ ਨਾਲ ਨੂੰ ਪਤਾ ਲੱਗ ਗਿਆ ਭਾਈ ਘਰੇ ਆ ਗਿਆ ਮੈਂ ਆਪਦੇ। ਛੱਡੀ ਬਾਬੇ ਜਾਨਵਰ ਹੌਲੀ ਹੌਲੀ ਬਾਹਰ। ਪਹਿਲੇ ਨੰਬਰ ਤੇ ਇਹ ਹੋ ਗਿਆ ਹਰਾ ਢਿੱਡ ਗੁਲਾਬੀ ਟੂਸਾ ਚੀਨਾ ਆ ਬੱਚਾ। ਉਸ ਤੋਂ ਬਾਅਦ ਹੋ ਗਈ ਭਾਈ ਇੱਕ ਝਾਲਰ ਵਾਲੀ, ਝਾਲਰ ਬਗਲ ਟੌਰੀ। ਚੱਲ ਖੰਡ ਤੂੰ ਵੀ ਬੈਠ ਜਾ ਹੌਲੀ ਕਿਤੇ ਨੇ ਈਜ਼ੀ ਹੋ ਕੇ। ਹਾਂ ਹਾਂ, ਓਕੇ ਹੋ ਗਈ। ਇੱਕ ਹੋ ਗਿਆ ਭਾਈ ਘੋੜੇ ਮੂੰਹ ਆਪਣਾ, ਠੀਕ ਹੈ। ਚੱਲ ਪੁੱਤ ਬਾਇਆ ਤੂੰ ਵੀ, ਤੂੰ ਉੱਡੇਗਾ, ਉੱਡੀ ਗਿਆ ਤਾਂ। ਇੱਕ ਗੋਸ਼ੇ ਵਾਲਾ ਬੱਚਾ, ਹਰਾ ਟੂਸਾ ਹਰੀਆਂ ਲਕੀਰਾਂ, ਓਕੇ ਹੋ ਗਈ, ਇਹ ਵੀ ਬੈਠ ਗਿਆ ਛਤਰੀ ਤੇ। ਇੱਕ ਹੋ ਗਿਆ ਹਰੀ ਬਿੱਠ ਵਾਲਾ ਚਿੱਟਾ ਬੱਚਾ, ਇਹ ਵੀ ਬੈਠ ਗਿਆ ਛਤਰੀ ਤੇ। ਇੱਕ ਹੋ ਗਈ ਭਾਈ ਰੱਤੀ ਗੁਲਾਬੀ ਬਗਲ ਵਾਲੀ, ਸੱਜੀ ਗੁਲਾਬੀ ਬਗਲ ਵਾਲੀ ਰੱਤੀ। ਬਿਆ ਖੰਡ ਬਿਆ ਬਿਆ, ਕੋਈ ਚੱਕਰ ਨਹੀਂ। ਇੱਕ ਇਹ ਹੋ ਗਿਆ ਭਾਈ ਬਗਲ ਟੂਸੇ ਵਾਲਾ। ਚੱਲ ਪੁੱਤ ਛਤਰੀ ਤੇ। ਓਕੇ ਹੋ ਗਈ ਰਿਪੋਰਟ। ਬਸ ਸਹੀ ਯਾਰ, ਮੈਂ ਤਾਂ ਕਹਿਣਾ ਕੱਚ ਕਾਂਤ ਵਾਲੀ ਬੰਦ ਹੀ ਕਰ ਦਈਏ ਯਾਰ ਆਪਾਂ ਹਨਾ। ਕੱਚ ਕਾਂਤ ਵਾਲੇ ਦੋਵੇਂ ਬੰਦ ਕਰ ਦਿੰਦੇ ਆ ਤੇ ਕੱਚ ਕਾਂਤ ਵਾਲੀ ਵੀ ਛੱਡ ਹੀ ਦਈਏ ਬਈ, ਇਹਦੀ ਵੀ ਲਾਸਟ ਡਾਈ ਕਰਾ ਦਈਏ। ਗੁਲਾਬੀ ਕੱਚ ਗੁਲਾਬੀ ਕਾਂਤ ਪੱਠੀ ਦੀ, ਇਹ ਵੀ ਕੱਢਤੀ ਬਾਹਰ। ਬਸ ਫਿਰ 11 ਬੱਚੇ ਹੋ ਜਾਣਗੇ ਤੇ ਚਾਰ ਛੋਟੇ ਬੱਚੇ ਵੀ ਕੱਢ ਦਈਏ ਆਪਾਂ, ਜਿਹੜੇ ਮਤਲਬ ਇਕੱਲੇ ਉਡਾਉਣੇ ਹੁੰਦੇ ਆ, ਅੱਜ ਉਹਨਾਂ ਦੇ ਨਾਲ ਹੀ ਡਾਈ ਚ ਪਾ ਦਿੰਦੇ ਆਪਾਂ ਛੋਟੇ ਬੱਚੇ। ਹੁਣ ਕਹਿਣ ਤੋਂ ਭਾਵ ਜਿਵੇਂ ਆ ਬੈਠਾ ਇੱਕ ਤਾਂ ਗੁਲਾਬੀ ਕੱਛ ਵਾਲਾ, ਇੱਕ ਕੱਢਦੇ ਆ ਜੀ। ਗੁਲਾਬੀ ਕੱਛ ਦਾ ਚਿੱਟਾ ਬੱਚਾ। ਚੱਲ ਪੁੱਤ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਕਾਲੀ ਚੀਨੀ ਹੋ ਗਈ ਗੁਲਾਬੀ ਬਗਲ ਦੀ, ਖੱਬੀ ਗੁਲਾਬੀ ਬਗਲ ਦੀ ਕਾਲੀ ਚੀਨੀ। ਤੇ ਇੱਥੇ ਹੋਊਗਾ ਭਾਈ, ਆ ਜਾ, ਹਰੇ ਟੂਸੇ, ਹਰੀ ਟੌਰੀ, ਡੱਕੇ ਬੈਠੇ ਆ ਬੱਚੇ ਅੱਜ ਤਾਂ ਸਾਰੇ ਯਾਰ। ਹਰੇ ਟੂਸੇ, ਹਰੀ ਟੌਰੀ। ਤੇ ਇੱਕ ਹੋ ਗਈ ਭਾਈ ਆਪਣੀ ਹਰੀ ਕੱਛ ਵਾਲਾ ਲਾਲ ਚੀਨਾ। ਭੈਣੇ ਪੋਟੇ ਵੀ ਕਰੜੇ ਕਰੜੇ ਹੋਏ ਪਏ ਆ ਬੱਚਿਆਂ ਦੇ। ਚਲੋ ਕੋਈ ਗੱਲ ਨਹੀਂ, ਛੱਡੋ, ਓਕੇ ਆ। ਬਹੁਤ ਬੱਚੇ ਕੱਢਦੇ ਵੀ ਬਾਹਰ ਬਸ। ਇਧਰੋਂ ਬੈੱਡ ਖੋਲ ਕੇ ਲਾਈਟਾਂ ਲੂਟਾਂ ਕਰ ਦਈਏ ਭਾਈ ਬੰਦ, ਐਂ ਭੁਲੇਖਾ ਪੈਂਦਾ ਜਿਵੇਂ ਅੰਦਰੋਂ ਬੈਠ ਕੇ ਜਰ ਹੁੰਦੇ ਹੈਗੇ। ਬਸ ਬਾਹਰਲੀ ਲਾਈਟ ਹੀ ਬੰਦ ਕਰਨੀ ਸੀ, ਅੰਦਰਲੀ ਤਾਂ ਰਾਤ ਨੂੰ ਮੈਂ ਸੌਣ ਲੱਗਿਆ ਕਰ ਦਿੰਦਾ ਹੁੰਦਾ ਹੈਗਾ। ਤੇ ਪੂਰੇ 12 ਪੀਜਨ ਉਡਾ ਤੇ ਜੀ ਆਪਾਂ, ਮੈਂ ਤਾਂ 10 ਹੀ ਗਿਣੇ ਸੀ, 12 ਬਣ ਗਏ। ਚਾਰ ਹੋ ਜਾਂਦੇ, ਗਿਣ ਲਓ, ਚਾਰ, ਇੱਕ ਆ ਗਿਆ ਪੰਜ, ਦੀਂਹਦੇ ਤਾਂ ਆਪਾਂ ਹੋ ਆ ਗਏ 6, 7, ਠੀਕ ਹੈ। ਯਾਰ ਫਿਰ ਵੀ ਹਜੇ ਵਾਹਵਾ ਘਟਦੇ ਆ। ਕਿੱਧਰ ਟੋਲੀ ਟਾਲੀ ਕਿੱਧਰ ਗਈ ਆਪਣੀ ਯਾਰ? ਚਲੋ ਆਪੇ ਆ ਜਾਣ, ਹੁੱਕ ਹੋ ਜਾਂਦੇ ਤਿੰਨ ਕਬੂਤਰ ਗਾਹਾਂ। ਤਿੰਨ, ਚਾਰ, ਪੰਜ, ਛੇ, ਸੱਤ, ਹੈਂ? ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਉਡਾ ਰੱਖਿਆ ਸਾਰੇ, ਉਡਾ ਤੇ ਕੁੱਲ ਮਿਲਾ ਕੇ ਗਏ ਸਾਰੇ ਬਸ। ਹੁਣ ਦੇਖਦੇ ਆ ਆਥਣ ਨੂੰ ਕਿੰਨੇ ਪੂਰੇ ਹੋਣਗੇ, ਹਨਾ। ਹੋਪ ਸੋ ਸਾਰੇ ਹੀ ਪੂਰੇ ਹੋ ਜਾਣ। ਬਾਕੀ ਉਹ ਅੱਜ ਛੱਡਿਆ ਨਹੀਂ ਮੇਨ ਹਰੀਆਂ ਜਿਹੀਆਂ ਬਗਲਾਂ ਵਾਲਾ ਚੀਨਾ ਜਿਹਾ, ਮੈਂ ਬੰਦ ਹੀ ਕਰਤਾ। ਮੈਂ ਕਿਹਾ ਐਵੇਂ ਉਹ ਇੱਕ ਦੋ ਨੂੰ ਹੋਰ ਛੱਡਿਆ ਹੋਊ, ਆਪ ਤਾਂ ਮੁੜਿਆ ਹੋਊ, ਕੀ ਫਾਇਦਾ ਉਹ ਗੱਲ 'ਚ ਯਾਰ। ਕੇਰਾਂ ਬਈ ਕਬੂਤਰਾਂ ਤੇ ਨਿਗਾਹ ਮਾਰ ਲਈ, ਜਿੰਨੇ ਛੱਡੇ ਸੀਗੇ ਤੇ ਓਨੇ ਪੂਰੇ ਆ ਸਵੇਰੇ ਸਵੇਰੇ, ਹਨਾ। ਇੱਕ ਆ ਜਾਂਦਾ ਕੱਲਾ, ਠੀਕ ਹੈ। ਛੇ ਕਬੂਤਰ ਇਕੱਠੇ ਖੜੇ ਆ ਤੇ ਇੱਕ ਥਾਂ ਤੇ ਟੋਲੀ ਬਣਾਈ ਫਿਰਦੇ ਆ, ਹਨਾ। ਛੇ ਦੇ ਛੇ ਹੀ ਆ, ਪਹਿਲਾਂ ਮਸਾਂ ਹੀ ਮੁੜ ਕੇ ਉਹ ਟੱਪ ਗਏ ਸਿੱਧੇ ਹੀ। ਆ ਗਿਆ ਦੇਖੋ, ਛੇ ਕਬੂਤਰਾਂ ਦੀ ਟੋਲੀ ਆ ਜਾਂਦੀ ਆ, ਅੱਡੀ ਦਿੰਦੀ ਹੈ। ਛੇ ਹੋ ਗਏ ਇਕੱਠੇ ਜਮਾਂ ਉੱਚਿਆਂ 'ਚ। ਇਹਨਾਂ 'ਚ ਜੂਮ ਮਾਰ ਕੇ ਕਿਹੜੇ ਕਿਹੜੇ ਆ ਹੁਣ ਵੇਹਣੇ ਆ। ਇੱਕ ਤਾਂ ਕਾਲੀ ਚੀਨੀ ਲੱਗਦੀ ਆ ਬਗਲ ਵਾਲੀ ਮੈਨੂੰ ਯਾਰ, ਨਹੀਂ ਕੱਛ ਵਾਲਾ, ਇੱਕ ਗੋਸ਼ੇ ਵਾਲਾ, ਇੱਕ ਸੱਜੀ ਵਾਲੀ ਹੈ। ਫਿਰ ਦਿਸਣ ਲੱਗੇ, ਛੱਡੋ ਯਾਰ, ਚਲੋ ਢੂਆ ਮਾਰੋ। ਛੇ ਉਹ ਹੋ ਗਏ, ਇੱਕ ਸੱਤ, ਇੱਕ ਅੱਠ ਤੇ ਬਾਕੀ ਅੱਡ ਫਿਰਦੇ ਆ ਬਸ ਸਾਰੇ, ਠੀਕ ਹੈ ਕਿ ਨਹੀਂ? ਬਸ ਓਕੇ ਆ, ਫਿਰਨ ਦਿਓ ਯਾਰ। ਅੱਜ ਕਾਫੀ ਕਬੂਤਰ ਬੰਦ ਕਰ ਦਿਆਂਗੇ ਬਸ। ਵਾਹਿਗੁਰੂ ਸੱਚੇ ਪਾਤਸ਼ਾਹ, ਜੈ ਬਾਬਾ ਮਣੀ ਰਾਮ, ਕਰੀਂ ਕਿਰਪਾ, ਸਾਰੇ ਬੱਚੇ ਪੂਰੇ ਹੋ ਜਾਣ। ਤੇ ਜੇ ਪੂਰੇ ਹੋ ਗਏ ਫਿਰ ਅੱਜ ਕਾਫੀ ਬੱਚੇ ਬੰਦ ਕਰ ਦਿਆਂਗੇ ਇਹਨਾਂ ਚੋਂ ਆਪਾਂ। ਤੇ ਕੰਮ ਬਈ ਹੈਵੀ ਹੋਇਆ ਪਿਆ ਅੱਜ ਤਾਂ ਸੀਨ ਸੱਚੀ। ਅੱਜ ਐਂ ਲੱਗ ਰਿਹਾ ਵੀ ਆਪਾਂ ਨੂੰ ਝਟਕਾ ਵੱਡਾ ਲੱਗ ਸਕਦਾ ਹੈਗਾ, ਕਿਉਂਕਿ ਗੱਲ ਕੀ ਹੋਈ, ਪਹਿਲਾਂ ਇੱਕ ਪੱਠੀ ਦਿਸਣੋਂ ਹਟੀ ਬਈ, ਕਾਲੀ ਚੀਨੀ ਖੱਬੀ ਗੁਲਾਬੀ ਬਗਲ ਵਾਲੀ 64 ਵਾਲਿਆਂ ਦੀ, ਉਹ ਪੱਠੀ ਤੜਕੇ ਦੀ ਨਹੀਂ ਦਿਸੀ। ਫੇਰ ਬਈ 6 ਕਬੂਤਰਾਂ ਨੇ ਟੋਲੀ ਬਣਾ ਕੇ ਰੱਬ 'ਚ ਖੜ ਗਏ ਕਬੂਤਰ, ਠੀਕ ਹੈ। ਨਹੀਂ ਨਹੀਂ, ਉਤਰੇ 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 ਬਾਬੇ ਉਤਰੇ, ਜਿਨ੍ਹਾਂ ਦਾ ਡਰ ਸੀ ਉਹ ਚਾਰ ਕਬੂਤਰ ਵੀ ਉਤਰੇ। ਖੜ ਜਾ ਖੜ ਜਾ, ਤੁਹਾਨੂੰ ਦਿਖਾਵਾਂ। ਬਾਹਲਾ ਸੀਨ ਹੈਵੀ ਬਣਿਆ ਪਿਆ ਤਾਂ ਸੌਣ ਲੱਗੇ। ਉਹ ਆ ਜਿਹੜੇ ਚਾਰ ਭਾਲਦਾ ਫਿਰਦਾ ਸੀ, ਉਤਰੇ ਉਹ ਕਬੂਤਰ ਵੀ। ਇੱਕ ਬਗਲ ਵਾਲੀ ਦੋ, ਇੱਕ ਮਤਲਬ ਬਗਲ ਵਾਲੀ ਰੱਤੀ, ਦੋ ਕੱਛਾਂ ਵਾਲੇ, ਇੱਕ ਝਾਲਰ ਵਾਲੀ ਹੋਊਗੀ ਇਹਨਾਂ 'ਚ। ਚਾਰ ਚੱਲ ਇਹ ਤਾਂ ਪੂਰੇ ਹੋ ਗਏ। ਚਾਰ, ਖੜ ਜਾ, 4, 5, 6, 7, 8, ਨਹੀਂ ਨਹੀਂ, 8 ਹੋ ਗਏ ਤੇ 9 ਤੇ 10, 10 ਥੱਲੜੇ ਪੂਰੇ ਆ। ਇੱਕ ਹਰੇ ਟੂਸੇ ਹਰੀ ਟੋਰੀ ਵਾਲਾ ਬੈਠ ਗਿਆ ਆ ਕੇ, ਦੋਵੇਂ ਹਰੇ ਟੂਸੇ ਹਰੀ ਟੋਰੀ ਬੈਠ ਗਿਆ। 12 ਕਬੂਤਰ ਛੱਡੇ ਸੀਗੇ, 12 ਚ ਰਹੇ 11, 11 ਚ ਇੱਕ ਕਬੂਤਰੀ ਨਹੀਂ ਦਿਸੀ ਤੜਕੇ ਦੀ, ਛੱਡਣ ਸਾਰੇ ਹੀ ਨਹੀਂ ਦਿਸੀ, ਕਾਲੀ ਚੀਨੀ ਖੱਬੀ ਗੁਲਾਬੀ ਬਗਲ ਵਾਲੀ। ਤੇ ਬਾਕੀ ਦੇ 10 ਕਬੂਤਰ ਉੱਡੇ ਫਿਰਦਾ ਹਜੇ ਤੱਕ। ਇੱਕ ਵਾੜੀ ਮਾਰ ਕੇ ਆ ਗਏ, 1 2 3 4, ਚਾਰ ਇਹ ਹੋ ਗਏ, ਕੁਛ ਚਾਰ ਉਤਲੇ ਦਿਖਾਤੇ ਹੋ ਗਏ ਚਾਰ, ਠੀਕ ਹੈ, 4 4 8 ਤੇ ਦੋ ਇੱਥੇ ਪਾਸੇ ਫਿਰਦੇ ਹੋਣਗੇ। ਤੇ ਉਹ ਕਬੂਤਰੀ ਦਾ ਖਤਰਾ ਵੱਧ ਗਿਆ ਬਾਬੇ ਤੜਕੇ ਦੀ। ਇੱਕ ਮੁੰਡੇ ਆ ਗਏ ਆਪਣੇ ਲਿਹਾਜੀ ਸੱਚ, ਇੱਕ ਤਾਂ ਮਲੋਟ ਤੋਂ ਉਦੇ ਆ ਗਿਆ ਆਪਣਾ, ਹਨਾ। ਇੱਕ ਬਾਈ ਆਇਆ ਨਾਲ ਉਹਦੇ ਪਿੰਡ ਉਦੇ ਕਰਨ ਤੋਂ, ਮੁਕਤਸਰ ਕੋਲੋਂ, ਉੱਥੋਂ ਲਿਹਾਜੀ ਆ ਗਏ। ਉਹ ਘੰਟਾ 2 ਘੰਟੇ ਬੈਠੇ ਰਹੇ, ਨਾਲੇ ਉਹਨਾਂ ਨੂੰ ਰੱਤਾ ਡੱਬਾ ਦੇ ਤਾ, ਉਹ ਰੱਤਾ ਡੱਬਾ ਕਬੂਤਰ ਲੈ ਗਏ ਜਿਹੜਾ ਫੜਿਆ ਸੀ ਆਪਾਂ। ਚਲੋ ਉਹਦੀ ਕਲਿੱਪ ਨਹੀਂ ਸ਼ੂਟ ਕੀਤੀ, ਹਨਾ। ਉਹ ਲਿਹਾਜੀ ਖਾਸ ਹੀ ਆਪਣੇ ਮਲੋਟ ਵਾਲਾ, ਤੇ ਦੂਜਾ ਵੀ ਚਲੋ ਲਿਹਾਜੀ ਆ ਜਦੋਂ ਉਹਦੇ ਨਾਲ ਆਇਆ ਆਪਣੇ ਹੀ, ਉਹ ਵੀ ਖਾਸ ਹੀ ਰੱਖ ਲਓ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਉਹਨਾਂ ਕੋਲੇ ਬੈਠੇ ਰਹੇ, ਨਾ ਰੋਟੀ ਖਾਧੀ ਗਈ, ਨਾ ਕੁਛ ਵੀ ਨਹੀਂ ਹੋਇਆ ਬ్రో, ਨਾ ਛੋਟੇ ਬੱਚੇ ਬਾਹਰ ਕੱਢੇ, ਸੌਣ ਲੱਗੇ। ਅੱਜ ਦਾ ਕੰਮ ਟੇਢਾ ਆਇਆ ਪਿਆ। ਉਹ ਭਰਾ ਗਏ ਤੇ ਇੱਕ ਭਰਾ ਹੋਰ ਆ ਗਏ, ਇਹ ਬਾਈ ਉਧਰੋਂ ਐ ਬਠਿੰਡੇ ਵਾਲੀ ਸਾਈਡ ਤੋਂ। ਚਲੋ ਕੋਈ ਚੱਕਰ ਨਹੀਂ ਯਾਰ, ਅੱਜ ਨਹੀਂ ਰੋਟੀ ਰਾਟੀ ਖਾਧੀ ਜਾਣੀ ਭੈਣ ਚੋ। ਜੀ ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਨੂੰ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ। ਉਹ ਬਾਈ ਕਿੱਧਰ ਰਹਿ ਗਿਆ ਮਗਰ ਹੀ ਕਿ ਲੌਕ ਕਰੀ ਜਾਂਦਾ ਸੀ ਗੱਡੀ ਜੀ।
ਕੀ ਹਾਲ ਹੈ ਜਨਾਬ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆ ਜਾਓ ਆ ਜਾਓ। ਵਧੀਆ ਜੀ, ਓਕੇ ਰਿਪੋਰਟ ਆ, ਬੈਠੋ ਜੀ ਮੇਰੇ ਵੀਰੋ। ਤੇ ਕੰਮ ਟੇਢਾ ਹੋ ਗਿਆ ਅੱਜ ਤਾਂ, ਭਾਰੀ ਬਣ ਗਈ ਹੱਥਾਂ ਪੈਰਾਂ ਦੀ। ਜਿਹੜੇ ਚਾਰ ਬੱਚੇ ਤੁਹਾਨੂੰ ਲਾਸਟ ਵਾਲੀ ਦਿਖਾਏ ਆ, 1.5 ਘੰਟਾ ਹੋ ਗਿਆ, ਉਹ ਵੀ ਨਹੀਂ ਦਿਸੇ ਤੋਂ ਬਾਅਦ। ਤੇ ਕਾਲੀ ਚੀਨੀ ਗੁਲਾਬੀ ਬਗਲ ਵਾਲੀ ਤੇ ਉਹ ਵੀ ਨਹੀਂ ਦਿਸੀ ਆਪਣੀ। ਪੰਜ ਬੱਚੇ ਨਹੀਂ ਦਿਸ ਰਹੇ ਬ్రో, ਫਾਈਵ ਬੱਚੇ ਨਹੀਂ ਦਿਖ ਰਹੇ, ਠੀਕ ਆ ਕਿ ਨਹੀਂ? ਤੇ ਭਾਲੀ ਜਾਂਦੇ ਆ ਬਈ। ਹੁਣ ਤਿਵਲੀ ਵੀ ਬੈਠਾ ਹੈ, ਉਹ ਵਿਚਾਰੇ ਗਏ, ਉਹਨੂੰ ਆਂਡੇ ਦੇ ਤੇ ਆਪਾਂ ਭਰਾਵਾਂ ਨੂੰ ਜਿਹੜੇ ਆਏ ਸੀ ਨਾ ਆਪਣੇ ਪਿੰਡ, ਨਹੀਂ ਮੇਰੇ ਯਾਦ ਯਾਰ, ਨਾ ਮੇਰੇ ਨਾਂ ਯਾਦ ਆ, ਬਸ ਆਪਾਂ ਨੂੰ ਫੇਸ ਟੂ ਫੇਸ ਜਾਣਦੇ ਆ, ਮੈਨੂੰ ਮੋਹ ਪਿਆਰ ਆਪਣਾ, ਕੋਈ ਚੱਕਰ ਨਹੀਂ, ਜਿਹੜਾ ਆਉਂਦਾ ਕਿਸੇ ਨੂੰ ਨਹੀਂ ਖਾਲੀ ਮੋੜਦਾ, ਬਸ ਇਦਾਂ ਹੀ ਹਿਸਾਬ ਕਿਤਾਬ ਹੈ। ਤੇ ਹੁਣ ਬੱਚਿਆਂ ਦੀ ਪੂਰੀ ਕਲਪਨਾ ਹੋਈ ਪਈ ਹੈ ਭਾਲੀ ਜਾਂਦੇ ਆ ਬਈ, ਉਧਰੋਂ ਟਿਵਲੀ ਫੋਨ ਲਾਈ ਜਾਂਦਾ ਹੈ, ਮੈਂ ਦੱਬੀ ਜਾਂਦਾ ਫੋਨ। ਬੱਚੇ ਨਹੀਂ ਦੇਣੀ ਭੈਣ ਚ, ਪੰਜ ਬੱਚੇ ਨਹੀਂ ਦੇ ਬਾਬੇ। ਹੁਣ ਸੁਖਿੰਦਰ ਨੂੰ ਫੋਨ ਕੀਤਾ, ਸੁਖਿੰਦਰ ਕਹਿੰਦਾ ਮੈਂ ਆਉਣਾ ਚੱਲ, ਹਨਾ। ਤੇ ਫਿਰ ਕਰਦੇ ਆ ਬਾਬੇ ਸ਼ੇਅਰ ਯਾਰ, ਜੇ ਕਿਤੇ ਥਿਆਏ ਤਾਂ। ਪੰਜ ਬੱਚੇ ਮੇਰੇ ਵੀਰੋ, ਪੰਜ ਬੱਚੇ। ਖੱਬੀ ਗੁਲਾਬੀ ਕੱਛ, ਖੱਬੀ ਹਰੀ ਕੱਛ, ਰੱਤੀ ਗੁਲਾਬੀ ਬਗਲ, ਝਾਲਰ ਟੌਰੀ ਬਗਲ, ਕਾਲੀ ਚੀਨੀ ਖੱਬੀ ਗੁਲਾਬੀ ਬਗਲ, ਠੀਕ ਹੈ। ਬਹਾਈ ਜਾਨਾ ਬਾਬੂ ਭੜਕਾ ਭੜਕਾ ਕੇ ਬਈ, ਜਿੰਨੇ ਬੈਠਣਗੇ। ਇੱਕ ਤਾਂ ਬਹਾ ਲਿਆ ਟਿਵਲੀ ਨੇ ਬੈਠਾ ਵਾਲਾ ਤਾਂ, ਮੈਂ ਦੂਜੇ ਵੀ ਬਹਾਉਣੇ, ਇੱਕ ਮਿੰਟ ਬੋਲ ਮਾਰਾਂ ਇਹਨਾਂ ਨੂੰ। ਆਇਓ, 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 ਆਇਓ। ਚਲੋ ਬਾਬੇ ਬਹਾਈ ਜਾਂਦੇ ਯਾਰ, ਕਰੀ ਜਾਂਦੇ ਸੈਟਿੰਗ। ਅੱਜ ਪੂਰਾ ਦਿਮਾਗ ਹਿੱਲਿਆ ਪਿਆ, ਸੌਂਹ ਲੱਗੇ। ਉਹ ਬਾਬਾ ਰਾਮ ਰਹੀਮ ਨਹੀਂ ਜਿਹੜਾ, ਉਹਨੂੰ ਗਾਣਾ ਸੀ ਸਿਸਟਮ ਹਿੱਲ ਗਿਆ, ਸਿਸਟਮ ਹਿੱਲ ਗਿਆ, ਯਾਦ ਹੈ? ਅੱਜ ਤਾਂ ਸਿਸਟਮ ਹਿੱਲਿਆ ਪਿਆ, ਅੱਜ ਤਾਂ ਕੰਮ ਗਲਤ ਹੋਇਆ ਪਿਆ, ਸੱਚੀ ਸੌਂਹ ਲੱਗੇ। ਉਹਦਾ ਸੌਂਗ ਆਇਆ ਸੀ ਇੱਕ ਮੈਨੂੰ ਲੱਗਦਾ MSG ਵਾਲੇ ਦਾ, ਬਾਬੇ ਦਾ, ਤਾਂ ਕਰਕੇ ਇੱਕ ਹੋਰ ਬੈਠਣ ਨੂੰ ਆ ਗਿਆ ਓਏ ਬਗਲ ਟੂਸੇ ਵਾਲਾ। ਆਇਓ, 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 ਆਇਓ। ਬਾਬੇ ਉਹ ਰਹਿੰਦੀ ਖੂੰਹਦੀ ਬਹਿਰੀ ਆ ਗਈ। ਇਹ ਪਾਊਗੀ, ਇਹ ਕਰੂਗੀ ਕੰਮ ਇੱਕ ਅੱਧੇ ਦਾ। ਖੜ ਜੋ, ਖੜ ਜੋ। ਭੈਣ ਨੂੰ ਇਹਦੀ ਨੂੰ ਇਹ ਦੇਖ ਕੇ ਕਿਹੜੀ ਨੂੰ ਤੇਲ ਦੇਊਗੀ। ਨਹੀਂ, ਨਹੀਂ, ਉਹ ਲਈ ਲਾ ਕੇ ਬੱਚਿਆਂ ਨੂੰ। ਹੋ ਲਈ ਜਾਂਦੀ ਮੂਹਰੇ ਲਾ ਕੇ। ਹੋ ਜਾਂਦੀ। ਬੱਚੇ ਮੂਹਰੇ ਲਿਜਾਈ ਜਾਂਦੀ, ਚਾਰ ਲਾ ਕੇ ਲਈ ਜਾਂਦੀ ਮੂਹਰੇ ਬੱਚੇ ਪੂਰੇ। ਭੈਣ ਚੋ। ਬਹਾਈ ਜਾਂਦੇ ਸੀ ਬੱਚੇ, ਬੈਠੇ ਨਹੀਂ, ਹਵਾ ਵਾਲੀ ਚੱਲੀ ਜਾਂਦੀ ਹੈ। ਚਲੋ ਦੇਖਦੇ ਹਾਂ ਯਾਰ, ਇੱਕ ਮਿੰਟ, ਉਹ ਟੱਪ ਗਈ। ਛੱਡੋ ਯਾਰ, ਭੈਣ ਦੀ ਲੰਨ, ਇਹ ਲੈ ਕੇ ਜਾਂਦੀ ਹੈ। ਜਦੋਂ ਪੰਜ ਗਏ, ਇੱਕ ਇਹ ਲੈ ਜੂਗੀ, ਕਿੱਡੀ ਗੱਲ ਹੈ, ਛੇ ਹੋ ਜਾਣਗੇ ਫਿਰ। ਤੇ ਪਵਾ ਕੇ ਬਈ 150 ਦਾ ਤੇਲ ਬਾਦਲੋਂ, ਖਿੱਚਦਾ ਬਾਦਲ ਵੇਖ ਲਿਆ, ਮਿਹੜੀ, ਸਿੰਘੇ ਵਾਲਾ, ਗੱਗੜ, ਕਾਲਚਰਨੀ, ਸਾਰੇ ਪਿੰਡ ਗਾਹ ਕੇ ਆਉਣੇ ਆ। ਟਾਈਮ ਬਹੁਤ ਘੱਟ ਰਹਿ ਗਿਆ, ਸਿਰਫ 2 ਘੰਟੇ ਰਹਿ ਗਏ ਬੱਚੇ ਭਾਲਣ ਦੇ। ਚੋਬਰ ਨਾਲ ਹੈ, ਖਿੱਚਦਾ ਮੋਟਰਸਾਈਕਲ ਆਪਣਾ, ਪਵਾ ਕੇ ਤੇਲ। ਹਾਂਜੀ ਮੇਰੇ ਵੀਰੋ, ਤੇ ਟਾਈਮ ਲੈਪਸ ਬ੍ਰੋ ਅਸੀਂ ਕਰਤਾ ਬੰਦ। ਤੁਹਾਡੇ ਸਾਹਮਣੇ ਕਿੰਨੇ ਪਿੰਡ ਗਾਹ ਤੇ। ਹੁਣ ਅਸੀਂ ਖੜੇ ਆ ਪਿੰਡ ਫਰੀਦਕੋਟ ਕੋਟਲੀ, ਕੋਟਲੀ ਪਿੰਡ 'ਚ ਖੜੇ ਆ ਬਈ। ਤੇ ਫੋਨ ਦੀ ਬੈਟਰੀ ਲੋ ਹੋ ਜੂ ਹਨਾ, ਨਹੀਂ ਤਾਂ ਟਾਈਮ ਲੈਪਸ ਤੁਹਾਨੂੰ ਹੋਰ ਵੀ ਲਾ ਕੇ ਦਿਖਾ ਦਿੰਦੇ। ਅਸੀਂ ਬਾਦਲ ਦੇਖ ਲਿਆ ਬਈ, ਮਿਠੜੀ ਦੇਖ ਲਿਆ, ਸਿੰਘੇ ਵਾਲੇ ਦੇਖ ਲਿਆ ਤੇ ਕੋਟਲੀ ਦੇਖ ਲਿਆ। ਆਪਣੇ ਬੱਚੇ ਕਿਤੇ ਵੀ ਹੈ ਨਹੀਂਗੇ ਸਾਰੇ ਪਿੰਡਾਂ 'ਚੋਂ, ਠੀਕ ਹੈ। ਹੁਣ ਚੱਲਦੇ ਆ ਆਪਾਂ ਭਾਈ ਘਰ ਨੂੰ। ਆਹ ਦੇਖੋ, ਸਕੂਲ ਹੈ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਕੋਟਲੀ ਬਠਿੰਡਾ। ਹੁਣ ਇੱਥੋਂ ਚੱਲਦੇ ਆਪਾਂ ਗੱਗੜ ਨੂੰ। ਹਾਂਜੀ ਮੇਰੇ ਵੀਰੋ, ਤੇ ਮੁੜ ਘੁੜ ਕੇ ਭਾਈ ਅਸੀਂ ਫੇਰ ਆ ਗਏ ਬਾਦਲ। ਤੜਕੇ ਦੀ ਨਹੀਂ ਖਾਧੀ ਰੋਟੀ, ਗੱਪ ਨਹੀਂ ਮਾਰਦਾ ਬਈ, ਰੋਸਟਡ ਕਰੰਚ ਪੀਣਾ।
50 ਰੁਪਏ ਸਾਡੇ ਕੋਲ ਸੀਗੇ, 10 ਰੁਪਏ ਗੂਗਲ ਪੇ ਕੀਤੇ ਆ, ਤੇ ਆਹ ਫੜਿਆ ਪਤਾ ਭੁੱਖੇ ਮਰ ਜਾਣੇ, ਠੀਕ ਹੈ। ਤੇ ਬਾਕੀ ਚੱਲੇ ਆ ਯਾਰ ਬ్రో, ਫਿਰ ਹੁਣ ਜਿਹੜੇ ਦੋ ਪਿੰਡ ਰਹਿੰਦੇ ਉਹ ਵੀ ਦੇਖਣਾ, ਮਹਿਣੇ ਤੇ ਖਿਆਓ ਵਾਲੇ, ਠੀਕ ਹੈ। ਬਸ ਇੱਥੋਂ ਹੁਣ ਬਾਦਲੋਂ ਸਿੱਧੇ ਹੁੰਦੇ ਆ। ਇੰਨੇ ਮਾੜੇ ਕਰਮ ਤਾਂ ਹੈ ਨਹੀਂ ਸੀ ਜਿੰਨੇ ਅੱਜ ਬਣ ਗਏ ਆਪਣੇ ਯਾਰ, ਪਤਾ ਨਹੀਂ ਕੀ ਹੋਇਆ। ਬਾਕੀ ਫਿਰਦੇ ਆ ਭਾਈ ਇਸ ਟਾਈਮ ਪਿੰਡ
ਪੰਜਾਬੇ
ਪੰਜਾਬੇ ਬੋਲੇ ਪਿੰਡ ਗਾਹ ਤੇ, ਤੁਹਾਨੂੰ ਘਰੇ ਆ ਕੇ ਦੱਸਾਂਗੇ ਅਸੀਂ ਕਿੰਨੇ ਪਿੰਡ ਗਾਹ ਤੇ ਹੈ।
ਇਹਦਾ ਟੂਸਾ
ਜਿਹੜਾ ਵੀ ਸਾਨੂੰ ਕਬੂਤਰ ਦਿੰਦਾ ਅਸੀਂ ਉਹ ਤੇ ਨਿਗਾਹ ਮਾਰ ਲੈਣੀ, ਜਿਵੇਂ ਉਹ ਕਬੂਤਰ ਜਾਂਦਾ ਸਾਡੀ ਉਹ ਤੇ ਨਿਗਾਹ ਪੈ ਗਈ, ਉੱਪਰ ਹੋਰ ਹੈ ਕਿਸੇ ਦਾ।
ਇਧਰਲਾ ਟੂਸਾ
ਤੇ ਹੁਣ ਇੱਥੋਂ ਕਿੱਧਰ ਨੂੰ ਚੱਲ ਗਿਆ ਬਾ?
ਗਾਂਹ ਚੱਲ ਗਏ
ਇਹ ਇੱਥੇ ਨਾ ਇੱਕ ਪਿੰਡ ਆਉਂਦਾ ਇੱਧਰ ਨੂੰ ਬਾਹਲਾ ਵੱਡਾ, ਕੱਖਾਂ ਵਾਲੀ। ਹਾਂ, ਇੱਕ ਕੱਖਾਂ, ਸਿਰਫ ਕੱਖਾਂ ਵਾਲੀ ਤੇ ਸਿੱਖ ਵਾਲੇ ਦੇਖ ਲਿਆ, ਦੋ ਪਿੰਡ ਵੇਖ ਕੇ ਤੇ ਘਰੇ ਲੈ ਚੱਲ ਮੈਨੂੰ। ਆਹ ਦੋ ਪਿੰਡ ਵਿਖਾ ਦੇ, ਮੇਰੇ ਮਨ ਨੂੰ ਆਜੂ ਜਾਗ, ਨਹੀਂ ਤੇ ਵੱਡੀਆਂ ਨਹਿਰਾਂ ਛਾਲ ਮਾਰਾਂਗੇ। ਬਾਬੇ ਭਗਾਈ ਦਾ ਮਰ ਜਾਣਾ, ਸੱਚੀ ਦੱਸਦਾ ਮਨ ਬਹੁਤ ਦੁਖੀ ਆ, ਗੱਪ ਨਹੀਂ ਮਾਰਦਾ, ਮੈਂ ਝੂਠ ਜੇ ਬੋਲੀ ਹੈਗੇ ਨਾ ਤੁਹਾਡੇ ਮੂਹਰੇ, ਚਲੋ ਹੱਸੀ ਜਾਂਦੇ ਚੌੜ ਕਰੀ ਜਾਂਦੇ ਆ, ਪਰ ਅੰਦਰ ਵੜ ਕੇ ਨਹੀਂ ਵੇਖ ਸਕਦਾ ਮੇਰੇ ਕੋਈ ਵੀ ਕਿਹੋ ਜਿਹੇ ਬੱਚੇ ਭੱਜੇ ਆ ਭੈਣ ਚੋ, ਪੰਜ ਹੋਏ ਇੱਕ ਨਾ ਅੱਧਾ ਇਕੱਠੇ ਹੀ, ਠੀਕ ਆ ਕਿ ਨਹੀਂ? ਪਰ ਚੱਲ ਛੱਡੋ ਯਾਰ। ਹਾਂਜੀ ਬਾਬੇ, ਤੇ ਤੇਲ ਦੂਜੇ ਵਾਰੀ ਪਵਾ ਲਿਆ ਵੀ ਮੋਟਰਸਾਈਕਲ 'ਚ, ਠੀਕ ਹੈ। ਤੇ ਹੁਣ ਡਰਾਈਵਰ ਮੈਂ ਪਹਿਲਾਂ ਸੀਗਾ, ਹੁਣ ਚੋਬਰ ਨੂੰ ਬਣਾਤਾ। ਇੱਕ ਖੁਸ਼ਖਬਰੀ ਹੈ, ਝਾਲਰ ਬਗਲ ਟੌਰੀ ਵਾਲੀ ਕਬੂਤਰੀ ਇੱਥੇ ਆ ਗਈ ਪਿੰਡ ਕੋਟਲੀ, ਤੇ ਉੱਥੇ ਉਹਨੂੰ ਬਹਾਉਣ ਜਾਂਦੇ ਆ। ਫੇਰ ਕੱਢ ਲਾ ਉਸਤਾਦ, ਕੋਈ ਨਾ, ਮੈਨੂੰ ਪਤਾ ਸਪਾ ਹਿੱਲੇ ਪਏ ਆ ਇਸ ਟਾਈਮ, ਪਰ ਫਿਰ ਵੀ ਹੋ ਜਾਂਦੀ ਆ ਵਾਧ ਘਾਟ। ਤੇ ਉਹ ਫਿਰਦੀ ਹੈ ਕੋਟਲੀ ਬਈ, ਠੀਕ ਹੈ, ਪਿੰਡ ਕੋਟਲੀ ਬਗਲ ਝਾਲਰ ਟੌਰੀ। ਬੰਦੇ ਭੇਜਿਆ ਉਹਨੂੰ ਬਹਾਉਣ ਵਾਸਤੇ, ਤੇ ਹਨੇਰਾ ਹੋਈ ਜਾਂਦਾ, ਇੱਕ ਤੇ ਆਈ ਹੈ ਸਿਰਫ ਕੋਟਲੀ ਪਿੰਡੋਂ, ਤੇ ਹੁਣ ਆਪ ਜਾ ਕੇ ਬਹਾਉਣੇ ਆ, ਠੀਕ ਹੈ। ਖਿੱਚਦਾ ਚੋਬਰ ਨੇ ਮੋਟਰਸਾਈਕਲ, ਪਹਿਲਾਂ ਮੈਂ ਗਾਹ ਗਏ 20 ਪਿੰਡ ਗਾਹ ਤੇ ਇੱਧਰ ਦੇ ਆ ਕੇ ਸੌਣ ਲੱਗੇ ਤਾਂ ਬਾਹਲੇ ਹਲਕੇ ਪਏ ਆ ਤਾਂ ਜਾਂ ਮੋਟਰਸਾਈਕਲ ਤਕੜਾ ਜਿਹੜਾ ਸਾਥ ਦੇਈ ਜਾਂਦਾ ਨਾ ਓਏ। ਇਹਦੀ ਸਪੀਡ ਚੈੱਕ ਕਰੋ ਮੇਰਾ, ਸਪੀਡ ਚੈੱਕ ਕਰੋ, ਸਪੀਡ ਕਿਸ ਕਦਰ ਜਾ ਰਹੇ ਨੇ, ਸਪੀਡ ਦੇਖੋ ਭੈਣ ਜੋ ਕਹਿੰਦੇ ਜਾਂਦਾ ਨਾ ਵਟਾਂ ਵੜਦਾ ਮੋਟਰਸਾਈਕਲ। ਹੱਥ ਛੱਡ ਕੇ, ਹੱਥ ਛੱਡ ਕੇ ਮਾਰੇਗਾ ਮੇਰਾ ਸਾਲਾ ਅੰਦਰ ਤੇ ਡੈਬ ਲੋਕਾਂ ਕਹਿੰਦੇ ਬਾਹਲੇ ਬੜੇ ਆ ਇੱਥੇ। ਓਏ ਇੱਥੇ ਗੱਗੜ ਪਾ ਲਾਂਗੇ ਬੱਚਾ ਚੰਗਾ ਬਾਬਿਓ। ਇੰਨੇ ਰੂਟ ਕਿੱਥੇ, ਇੰਨੇ ਰੂਟ ਕਿੱਥੇ ਸੌਣ ਲੱਗੇ, ਇੰਨੇ ਤਾਂ ਕਦੇ ਮੈਂ ਵੱਡੀ ਕਬੂਤਰੀ ਪਿੱਛੇ ਨਹੀਂ ਖਿੱਚੇ ਭੈਣ ਚੋ ਜਿੰਨੇ ਅੱਜ ਖਿੱਚਦੇ ਸੌਣ ਲੱਗੇ।
ਘਰੇ ਜਾ ਕੇ ਸਾਰੇ ਪਿੰਡ ਮੈਂ ਹੋਲੇ
ਹਾਂ, ਘਰੇ ਜਾ ਕੇ ਸਾਰੇ ਪਿੰਡ ਤੁਹਾਨੂੰ ਦੱਸਾਂਗੇ ਜੀ ਕਿੱਥੋਂ ਕਿੱਥੇ ਗਏ, ਕਿੱਥੋਂ ਕਿੱਥੇ ਗਏ। ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ, ਮੈਪ ਤੇ ਕੱਢ ਕੇ ਪਿੰਡ ਵੇਖੋ ਸਾਡੇ। ਬਸ ਆਹ ਗੱਗੜਾ, ਇਹਦੋਂ ਅਗਲਾ ਪਿੰਡ ਕੋਟਲੇ, ਜਿੱਥੇ ਆਪਣੀ ਕਬੂਤਰੀ ਫਿਰਦੀ ਹੈ, ਬੱਚਾ ਫਿਰਦਾ ਇੱਕ ਆਪਣਾ ਝਾਲਰ ਵਾਲਾ, ਠੀਕ ਹੈ। ਤੇ ਇੱਥੇ ਵੀ ਅਸੀਂ ਨਿਗਾਹ ਮਾਰਦੇ ਕਈ ਵਾਰੀ ਇੱਥੇ ਵੀ ਉਤਰਿਆ ਆਉਂਦਾ ਕੋਈ। ਹੈਲੋ ਕਰ ਦਿਓ ਬ్రో ਇੱਧਰ ਜੀ।
ਹਾਂ ਜੀ, ਆ ਜਾਓ ਮਾੜਾ ਜਿਹਾ।
ਟੀਮ ਮੈਂਬਰ ਬੈਠੇ ਆ ਸਾਰੇ ਇੱਧਰ।
ਲੈ ਲਿਓ, ਢੰਗ ਹੀ ਲੈ ਲਿਓ।
ਓਕੇ ਰੋਟ।
ਛਤਰੀ ਆਪਦੀ ਲਿਆ ਨਾਲ। ਰੱਖ ਕੇ ਲਿਆ, ਰੱਖ।
ਇੱਥੋਂ ਵੀ ਬੈਠੀ ਨਹੀਂ ਕਬੂਤਰੀ, ਜ਼ੋਰ ਤਾਂ ਬਹੁਤ ਲਾਇਆ ਮੰਨ ਕੇ ਚਲੋ ਅਸੀਂ, ਠੀਕ ਹੈ ਕਿ ਨਹੀਂ? ਛਤਰੀ ਵੀ ਲਾ ਲਈ ਸੀ ਇੱਥੇ, ਬਾਕੀ ਪਹਿਲਾਂ ਵੀ ਇੱਕ ਛਤਰੀ ਲਾ ਲਈ ਸੀ ਇਹਨਾਂ ਨੇ ਆਪਣੇ ਰੰਗ ਵਾਲੀ, ਹਨਾ। ਇਸ ਟਾਈਮ ਖੜੇ ਆ ਮੰਨ ਕੇ ਚਲੋ ਵੀ ਕੋਟਲੀ ਅੰਗਰੇਜ਼ ਕੇ ਘਰੇ। ਬਾ ਪਿੰਡ ਚੱਲਦੇ ਆ ਹੁਣ, ਮੁੱਕਦੀ ਗੱਲ ਹੈ, ਕਬੂਤਰੀ ਬੈਠੀ ਨਹੀਂ, ਕਿਤੇ ਪਾਸੇ ਡਿੱਗ ਡੁੱਗ ਪਈ ਆ, ਉੱਡੀ ਫਿਰਦੀ ਐ। ਤੇ ਇੱਧਰ ਆਪਣਾ ਜਾਸ, ਜਾਸ ਹੀ ਹੈ ਨਾ ਖੰਡ, ਨਾਂ ਹੀ ਭੁੱਲ ਗਿਆ ਤੇਰਾ ਤਾਂ ਮੈਂ, ਪਤਾ ਹੀ ਨਹੀਂ ਲੱਗਦਾ। ਚੱਲ ਚੱਲ ਗਏ ਫਿਰ ਥੱਲੇ ਯਾਰ, ਹਨਾ, ਹੁਣ ਨਹੀਂ ਆਉਂਦੀ। ਆ ਚੱਲ ਗਏ। ਓਕੇ ਜੀ, ਚੱਲਦੇ ਆ। ਉਹ ਮੁੰਡਾ ਤੋਰੇ ਇੱਧਰ ਤਿੰਨ ਹੋ ਗਏ, ਛਤਰੀਆਂ ਇੱਥੇ ਲਾ ਕੇ ਕਬੂਤਰ ਲੈ ਚੱਲੇ। ਬਾਈ ਜੀ, ਤੁਹਾਡਾ ਧੰਨਵਾਦ ਆਉਣ ਲਈ ਸਾਡੇ ਤੋਂ ਪਹਿਲਾਂ, ਤੇ ਚੱਲੇ ਆ, ਠੀਕ ਹੈ, ਓਕੇ, ਬਾਏ ਬਾਏ। ਉਹ ਵਿੱਚ ਹੀ ਮਾਰਿਆ ਤੂੰ ਤਾਂ ਮੇਰੇ ਓਏ। ਆਪਣੇ ਦੂਜੇ ਟੀਮ ਮੈਂਬਰ ਤੁਰ ਗਏ, ਆਪਾਂ ਵੀ ਚੱਲਦੇ ਆ। ਉਹ ਭਾਵੇਂ ਨਾ ਗਿਟੋ ਹੈ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂਜੀ ਮੇਰੇ ਦੋਸਤੋ, ਚੱਲੇ ਆ ਜੀ ਘਰੇ ਇਕੱਲਾ ਕਬੂਤਰ ਲੈ ਕੇ। ਨਾ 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 ਨਾ, ਆਹ ਕੰਮ ਨਾ ਕਰ। ਅੱਛਾ ਠੀਕ ਆ, ਠੀਕ ਆ, ਠੀਕ ਆ, ਕੋਈ ਨਾ ਲਾ ਦੇ ਬਰੋਬਰ। ਆਪਣੀ ਟੀਮ ਜਾ ਰਹੀ ਹੈ ਅੱਗੇ। ਹੌਲੀ ਕਰ ਲਓ ਜੀ ਭਾਈ ਜਾਨ, ਇਹ ਦੇਖੀ ਕੌਣ ਕੌਣ ਬੰਦੇ ਨੇ ਮੂਹਰੇ, ਲਾਓ ਜੀ, ਫੇਸ ਦਿਖਾਓ ਇਹਨਾਂ ਦੇ, ਇਹੀ ਨੇ ਉਹ ਚਿੜੀ ਮਾਰ। ਸਾਡੇ ਚੋਬਰ ਜੀ, ਕਿਵੇਂ ਫੀਲ ਕਰ ਰਹੇ ਹੋ?
ਬਹੁਤ ਦੁਖੀ।
ਤੇਰਾ ਮੂੰਹ ਆਈ ਕਦੋਂ ਹੋਇਆ ਪਿਆ ਓਏ?
ਓਏ ਉਹ ਲਾਤੀ ਲਿਪ ਬਾਮ। ਕੀ ਹੋਇਆ ਏ?
ਨਾ, ਮੈਨੂੰ ਹਨੂਮਾਨ ਦਾ ਭੁਲੇਖਾ ਪਿਆ। ਉਹ ਬਾਹਰ ਖੋਲ ਆਪਣਾ ਖੰਡ ਯਾਰ।
ਮੈਂ ਤਾਂ ਉਹਨੇ ਆਖਿਆ ਬੁੱਲੇ ਜਿਹੇ ਪਾਟੇ ਪਏ ਆ।
ਹਾਂ, ਮੈਂ ਕਿਹਾ, ਨਹੀਂ ਨਹੀਂ, ਸੱਚੀ ਮੈਨੂੰ ਹਨੂਮਾਨ ਦਾ ਭੁਲੇਖਾ ਤੇਰੇ ਮੂੰਹ ਵੇਖ ਕੇ।
ਉਹ ਭਰਾ ਮੈਨੂੰ ਫੜਾਈ ਆ ਤੇ ਮੈਂ
ਆਏ ਓਏ। ਖੰਡ ਜੀ, ਬਾਹਰਲਾ ਲਾਈਟ ਛੱਡੋ, ਪਤਾ ਸਾਰੇ ਚਾਨਣ ਕਰੋ, ਮੋਟਰਸਾਈਕਲ ਬਾਹਰ ਖੜਾ ਰਹਿਣ ਦਿਓ, ਆਪਣੇ ਸਾਰੇ ਅੰਦਰਲੇ ਲਾਈਟ ਛੱਡ ਦਿਓ, ਇਧਰੋਂ ਬੈਠਕ ਵਾਲੇ ਛੱਡ ਦਿਓ।
ਐ ਨਹੀਂ ਲੱਗਦਾ ਵਿਛੋੜਾ ਪੈ ਗਿਆ?
ਵਿਛੋੜਾ ਪੈ ਗਿਆ ਬ్రో, ਪੰਜਾਂ ਦਾ ਘਾਟਾ ਬਾਬਿਓ, ਸਹੁੰ ਲੱਗੇ।
ਲੈ, ਇੱਕ ਤਾਂ ਆਪਾਂ ਨੂੰ ਪਤਾ ਹੀ ਨਹੀਂ ਵੀ ਕਿੱਥੇ ਆ, ਕਿਹੜੇ ਪਿੰਡ ਆ, ਕਿੱਥੇ ਆ।
ਚਾਰ ਤਾਂ ਪਤਾ ਹੀ ਨਹੀਂ, ਇੱਕ ਸਾਨੂੰ ਦਿਸ ਗਈ ਕੋਟਲੀ। ਹੁਣ ਮੈਂ ਉਹ ਸਾਰੀ ਕਹਾਣੀ ਦੱਸਦਾ, ਲੈ ਖੰਡ ਆਪਣਾ ਕਬੂਤਰ ਫੜ। ਬਈ ਕੋਟਲੀ ਅਸੀਂ ਵੇਖ ਕੇ ਆਏ, ਉਦੋਂ ਕਬੂਤਰੀ ਨਹੀਂ ਆਈ। ਜਦੋਂ ਅਸੀਂ ਕੋਟਲੀ ਕੋਲੋਂ ਲੰਘ ਗਏ, ਕਬੂਤਰੀ, ਓਏ ਆਪਾਂ ਨੂੰ ਫੋਨ ਸੱਚ ਉਹਨੇ ਜਾਂਦਿਆਂ ਨਹੀਂ ਲਾਇਆ ਸੀ ਰਾਹ 'ਚ ਨਾ ਓਏ, ਆਪਾਂ ਨੂੰ ਦੀ ਗੱਲ ਹੀ ਨਹੀਂ ਸੁਣੀ ਕੋਟਲੀ ਤੋਂ। ਕਿੱਥੇ ਆ ਕੇ ਫੋਨ ਆਇਆ ਸੀ ਆਪਾਂ ਨੂੰ ਛੋਰਾਂ ਦਾ? ਚੱਲ
ਉੱਥੇ ਆਏ ਜਦੋਂ ਆਪਾਂ ਪਰਾਂ ਫਿਰਦੇ ਸੀ।
ਮਹਿਣੇ ਨੂੰ ਜਾਂਦੀ ਸੀ ਨਾ।
ਹਾਂ।
ਚਲੋ ਕੋਈ ਨਾ ਬਾਬੇ, ਅਸੀਂ ਕੋਟਲੀ ਦੇਖ ਆਏ, ਉੱਥੇ ਕੋਈ ਵੀ ਕਬੂਤਰ ਨਾ। ਤੇ ਅਸੀਂ ਬਈ ਫਿਰ ਜਦੋਂ ਕੋਟਲੋਂ ਲੰਘ ਗਏ, ਉਦੋਂ ਵਾਹਵਾ ਵਾਰ ਟੱਪ ਗਏ, ਸਾਨੂੰ ਮਗਰੋਂ ਫੋਨ ਆ ਗਿਆ ਜਿਹੜੇ ਕੋਟਲੀ ਤੋਂ ਮੁੰਡੇ ਆਉਂਦੇ ਹੁੰਦੇ ਆ। ਬਈ ਕਹਿੰਦਾ ਤੁਹਾਡੇ ਕੋਈ ਬੱਚਾ ਹੈਗਾ? ਮੈਂ ਕਿਹਾ ਹਾਂ। ਸੱਚੀ ਕਹਿੰਦਾ ਵੀ ਤੁਹਾਡਾ ਕੋਈ ਬੱਚਾ ਹੈਗਾ? ਮੈਂ ਕਿਹਾ ਹਾਂ। ਕਹਿੰਦੇ ਬਈ ਝਾਲਰ ਹੈ, ਬਗਲ ਹੈ ਤੇ ਟੌਰੀ ਹੈ। ਮੈਨੂੰ ਯਾਰ ਯਕੀਨ ਨਹੀਂ ਹੋਇਆ, ਮੈਂ ਕਿਹਾ ਕਰਾਂ ਕਨਫਰਮ ਕਰਕੇ। ਫਿਰ ਮੈਂ ਇੱਕ ਹੋਰ ਮੁੰਡੇ ਨੂੰ ਲਾਇਆ, ਫਿਰ ਉਹਨੇ ਪੁੱਛਿਆ, ਕਹਿੰਦਾ ਵੀ ਐਂ ਕਰਕੇ ਤੁਹਾਡਾ ਕੋਈ ਬੱਚਾ ਇਹੋ ਜਿਹੇ ਰੰਗ ਵਾਲਾ? ਉਹ ਕਹਿੰਦੇ ਵੀ ਹੈਗਾ। ਫਿਰ ਸਾਨੂੰ ਕਨਫਰਮ ਹੋ ਗਿਆ ਸਿਰਫ ਵੀ ਝਾਲਰ ਵਾਲੀ ਕੋਟਲੀ ਉਤਰਿਆ ਹੀ, ਕੋਟਲੀ ਪਿੰਡ ਫਰੀਦਕੋਟ ਕੋਟਲੀ। ਤੇ ਸਿਰਫ ਉਦੋਂ ਨੂੰ ਜਦੋਂ ਨੂੰ ਉੱਥੇ ਗਏ, ਉਦੋਂ ਨੂੰ ਦਿਨ ਛਿਪ ਗਿਆ, ਹਨੇਰਾ ਹੋ ਗਿਆ, ਸਿੱਧਾ ਹੀ ਹਿਸਾਬ ਕਿਤਾਬ ਹੈ, ਠੀਕ ਹੈ, ਹਨੇਰਾ ਹੋ ਗਿਆ। ਤੇ ਮੁੜ ਕੇ ਤੁਹਾਨੂੰ ਪਤਾ ਕਬੂਤਰੀ ਬੈਠੀ ਨਹੀਂ, ਬਸ ਰਾਤ ਨੂੰ ਹਨੇਰੇ ਚ ਐਂ ਟੱਪ ਗਈ, ਐਂ ਟੱਪ ਗਈ, ਤਾਂ ਕਰਕੇ।
ਹਾਂ, ਹੋਰ ਕੋਈ ਗੱਲ ਨਹੀਂ।
ਇਹ ਸਾਲੇ।
ਇੱਕ ਕਬੂਤਰੀ ਸਿਰਫ ਝਾਲਰ ਵਾਲੀ ਮਿਲੀ, ਉਹ ਕੋਟਲੀ ਛੱਡਿਆ, ਮੰਨ ਕੇ ਚਲੋ ਉੱਥੇ ਡਿੱਗ ਪਈ ਰਾਤ ਨੂੰ ਜਾਂ ਉੱਡੀ ਫਿਰਦੀ ਐ। ਹੁਣ ਕੱਲ ਨੂੰ ਪਤਾ ਲੱਗੂ ਤੇ ਚਾਰਾਂ ਦਾ ਕੋਈ ਅਤਾ ਪਤਾ ਨਹੀਂ ਵੀ ਕਿੱਥੇ ਆ ਤੇ ਕਿੱਥੇ ਨਹੀਂ, ਠੀਕ ਐ।
ਇਹ ਉਹਦੇ ਵਾਲਾ ਕੰਮ ਹੋ ਗਿਆ ਓਏ।
ਉਹ ਨਹੀਂ, ਉਦਣ ਤਾਂ ਪਿੰਡ ਹੀ ਸੀ।
ਨਹੀਂ ਨਹੀਂ।
ਅੱਜ ਤਾਂ ਬਾਹਰ ਹੈ।
ਓਏ ਉਵੇਂ ਨਹੀਂ ਯਾਰ।
ਊਂ ਵੀ ਪੰਜ।
ਦਿਲ ਨੂੰ ਫੀਲ ਉਵੇਂ ਹੋ ਰਿਹਾ ਜਿਵੇਂ ਉਹਦੇ ਬੱਚਾ ਨਹੀਂ ਬੱਚ ਆਪਣਾ ਹੱਥ ਵਾਲਾ। ਲਾ ਦੀ ਬਾ ਧਰ ਦੋ ਛੇਤੀ ਛੇਤੀ।
ਧਰ ਦਿੰਦੇ ਆ। ਨਹੀਂ, ਉਹ ਹੋਰ ਵੱਡੇ ਸ਼ਾਹ।
ਰਣਵੀਰ ਪੀਰ ਖਾਲਸਾ ਲਾਉਂਦਾ ਅੱਖਾਂ ਮਨ ਨਿਸ਼ਾਨੇ।
ਇੱਕ ਮਿੰਟ, ਜਾਨਵਰ ਨਾ ਬਾਹਰ ਆਣ। ਚਲੋ, ਚਲੋ, ਚਲੋ।
ਚਲੋ ਪੁੱਤ ਬੈਕ।
ਹਟ ਦੇ ਕਰੋ। ਆਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਏ ਪੁੱਤ, ਰੱਖ ਦਈਏ ਖੁੱਡੇ ਦਾਣੇ, ਓਕੇ ਵੀ ਰਿਪੋਰਟ ਜੀ ਬਸ। ਆਏ, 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 ਆਏ ਪੁੱਤ, ਓਕੇ ਜੀ।
ਚੱਕੋ ਖੰਡੀ। ਏਈ, ਲੋਕ ਲੱਗੇ ਈ।
ਆਏ, ਆਏ।
ਕੋਣ ਦਾ ਵੇਦੀ ਪਾ ਦੇ।
ਆਏ, ਆਏ ਪੁੱਤ, ਆਏ।
ਕਿਹੜਾ ਟੂਸ਼ਨ ਵਾਲਾ ਤੂੰ ਛੱਡਤਾ?
ਆਏ, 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 ਆਏ। ਉਹ ਲੋਕ ਚਾਬੀਆਂ ਕਿੱਥੇ?
ਹੋਰ ਗਈ।
ਨਹੀਂ, ਰੋ ਸਕਦੇ ਨਹੀਂ ਆਪਾਂ, ਰੋਂਦੇ ਚੰਗੇ।
ਰੋਣ ਵਾਲੇ ਹੈ ਨਹੀਂ।
ਆਏ, ਆਏ, ਰੋਣਾ ਹੈਗਾ ਕਿਉਂ ਨਹੀਂ? ਆਏ, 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 ਆਏ। ਤੇਰੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਰੱਖ ਦੇ ਦਾਣੇ। ਤੇ ਓਕੇ ਹੋ ਗਈ ਰਿਪੋਰਟ। ਚਲੋ ਜੀ, ਆਏ ਚੱਲ ਗਏ ਬਾਹਰ। ਹਾਂਜੀ, ਕੋਈ ਨਾ, ਹੁਣ ਚੱਲਦੇ ਸੁਖਿੰਦਰ ਨੂੰ ਛੱਡਣ, ਨਾਲ ਜਾਂਦੇ ਆ ਗੋਲੀ ਵਰਗੇ ਸਟਾਰ ਪਲੇਅਰ। ਉਹ ਭੁੱਲ ਗਿਆ ਲਵਦੀਪ ਬਈ, ਸੌਰੀ। ਤੇ ਇਧਰੋਂ ਤਜਿੰਦਰ।
ਅਰਸ਼, ਅਰਸ਼।
ਠੀਕ ਹੈ।
ਜਦੋਂ ਬਾਬਾ ਫਰੀਦ ਚ ਗਏ, ਜਦੋਂ ਬਾਬਾ ਫਰੀਦ ਦੇ ਕਾਲਜ ਮੂਹਰੇ ਗਏ ਆਪਾਂ।
ਹਾਂ।
ਮੈਂ ਕਿਹਾ ਵੀ ਇਹ ਹੈ ਉਹ ਕਹਿੰਦੇ ਬਈ ਆ, ਕਹਿੰਦੇ ਸਹੀ ਗੱਲ ਹੈ।
ਚਲੋ ਚੱਲ ਗਏ ਹੁਣ ਯਾਰ, ਸੁਖਿੰਦਰ ਨੂੰ ਛੱਡਾਂਗੇ। ਬਹੁਤ ਵਧੀਆ ਖੁੱਡੇ ਜਿਹੜਾ। ਲਓ ਜੀ, ਸੁਖਿੰਦਰ ਨੂੰ ਦੋ ਬੱਚੇ ਕਰਤੇ ਗਿਫਟ ਆਪਾਂ ਆਪਣੇ ਯਾਰ ਨੂੰ ਉਡਾਉਣ ਵਾਸਤੇ। ਇਹ ਬੱਚੇ ਕਿੱਥੇ ਬਾਜੀ ਤੇ ਲੈ ਕੇ ਆਉਣੇ ਆ? ਮਾਨਾ ਲੈ ਕੇ ਆਉਣੇ ਆ ਨਾ? ਬਾ ਕਨਫਰਮ। ਹਾਂ, ਆ ਲੈ ਕੇ ਆਉਣਾ। ਬਾਹਰ ਨਿਗਾਹ ਰੱਖਣੀ ਆ, ਦੋ ਬੱਚੇ ਹੋ ਗਏ। ਓਕੇ, ਛੱਡਣ ਆਏ ਸੀ ਮੁੰਡੇ ਨੂੰ ਸਪੈਸ਼ਲ। ਹਾਂਜੀ, ਹੁਣ ਚੱਲ ਗਏ ਪਿੰਡ ਜੀ ਆਪਾਂ। ਨਹੀਂ ਨਹੀਂ, ਮਿਹਰਬਾਨੀ ਬਈ, ਕੋਈ ਗੱਲ ਨਹੀਂ। ਆਪਣੀ ਗੋਲੀ।
ਉਹ ਤਿੰਦਰਾ ਪਾ ਹੱਥ 'ਚ।
ਇਹਨੂੰ ਪਾਈ ਖੰਡ ਤੇ ਬਸ ਉਹ ਮੋਟਰਸਾਈਕਲ ਅੰਦਰ ਲੈ ਜਾ, ਪਹਿਲਾਂ ਬੱਚੇ ਲੈ ਜਾ, ਤੂੰ ਮੋਟਰਸਾਈਕਲ ਇਕੱਠੇ ਹੀ ਲੈ ਜਾਏਗਾ ਜੀ। ਚੰਗਾ। ਹਾਂਜੀ ਮੇਰੇ ਵੀਰੋ, 10 ਵੱਜ ਗਏ ਬਈ। ਉਹ 10 ਕਿਉਂ, 11। ਹੁਣ ਜਾਣਾ ਘਰੇ ਮੈਂ। ਬੈਂਕ ਆਪਣਾ ਖੜਾ ਬਾਹਰ, ਇਹਨੂੰ ਵਿਚਾਰੇ ਨੂੰ ਅੰਦਰ ਕਰ ਦੇ ਯਾਰ। ਸੱਚੀ ਪੁੱਤ ਸ਼ਾਬਾਸ਼, ਬਹੁਤ ਸਾਥ ਦਿੱਤਾ ਝੋਟੇ ਨੇ ਯਾਰ, ਅੱਜ ਕਮਾਲ ਹੀ ਕਰਤੀ। ਸਾਨੂੰ ਤਾਂ ਐਂ ਸੀ ਰੁਕਦਾ ਕਿਉਂ ਨਹੀਂ ਕਿਤੇ, ਤੁਰਿਆ ਹੀ ਫਿਰਿਆ ਬਈ, ਤੇਲ ਫੂਕਤਾ 300 ਦਾ ਇਸ ਪਿੰਡਾਂ ਚ ਆਪਾਂ ਹਨਾ, ਦੋ ਵਾਰੀ ਪਵਾਇਆ, ਪਰ ਇਹ ਰੁਕਿਆ ਨਹੀਂ। ਹੁਣ ਆਏਂ ਨਹੀਂ ਪਤਾ ਕੱਲ ਨੂੰ ਚੱਲੂਗਾ ਕਿ ਨਹੀਂ, ਜਿਹੜੇ ਹਿਸਾਬ ਤੇ ਅੱਜ ਇਹਦੀ ਛੰਡ ਕੱਢੀ ਆ ਨਾ, ਜਿਵੇਂ ਤਾਂ ਇੰਜਨ ਉਂਜਨ ਸੁੱਕਾ ਵਿਚਾਰੇ ਦਾ ਹਨਾ, ਇਹਨੂੰ ਬਾਹਲਾ ਪਿਆ ਅੱਜ ਅਸੀਂ। ਚਲੋ ਕੋਈ ਨਾ ਯਾਰ ਬਾਈ, ਹੁਣ ਮੈਂ ਘਰੇ ਜਾਵਾਂ, ਮਾੜਾ ਮੋਟਾ ਮੂੰਹ ਵਿਖਾ ਆਵਾਂ ਹਨਾ, ਕੋਈ ਪੈਰ ਹੱਥ ਧੋਇਆ, ਰੋਟੀ ਨੂੰ ਨਹੀਂ ਮੇਰਾ ਜੀ ਕਰਦਾ ਕੁਛ, ਊਂ ਮਾੜਾ ਮੋਟਾ ਦੁੱਧ ਦੱਧ ਚੱਕ ਲਿਆਉਂਗਾ ਮੈਂ ਜਾ ਕੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਇੱਕ ਮਿੰਟ, ਮਿਲਕ ਚੱਕ ਲਿਆ ਆਪਣਾ।
ਠੰਡ ਬਹੁਤ ਹੋਈ ਪਈ ਆ ਬਾਬਿਓ। ਪਹਿਲੇ ਨੰਬਰ ਤੇ ਤਾਂ ਵੀ ਤੁਹਾਨੂੰ ਮੈਂ ਦੱਸਾਂ, ਜਿਹੜਾ ਬੱਚਾ ਅੱਜ ਆਪਾਂ ਲਿਆਂਦਾ ਸੁਬਾਹ ਹਨਾ, ਉਹ ਬੱਚੇ ਨੂੰ ਆਪਾਂ ਬੈਠ ਕੇ ਛੱਡਤਾ, ਕਿਉਂਕਿ ਉੱਥੇ ਜਾਲ 'ਚ ਬੈਠਾ ਠੰਡ ਭਰੀ ਜਾਂਦਾ ਯਾਰ, ਮੈਥੋਂ ਨਹੀਂ ਵੇਖਿਆ ਜਾਂਦਾ ਹਨਾ। ਉਹ ਵਿਚਾਰਾ ਆਪਦਾ ਟਿਕ ਕੇ ਉਹ ਡੰਡੇ ਤੇ ਬਹਿ ਗਿਆ ਤੇ ਹੁਣ ਉਤਰ ਕੇ ਆਪੇ ਦਾਣਾ ਪਾਣੀ ਖਾ ਲੂਗਾ, ਪਾਣੀ ਵੀ ਪੀ ਲੂਗਾ। ਓਕੇ ਰਿਪੋਰਟ ਹੈ। ਬੈਠ ਕੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ, ਤੁਹਾਨੂੰ ਪਤਾ ਸਾਰਿਆਂ ਨੂੰ ਪਤਾ ਸੀਗਾ। ਤੇ ਬਸ ਬ్రో, ਰੱਬ ਤੇ ਆਸਾਂ ਉਮੀਦਾਂ। ਤੁਹਾਨੂੰ ਵੀਡੀਓ 'ਚ ਮੈਂ ਰੰਗ ਕਲੀਅਰ ਕਰ ਦਿੰਦਾ ਬੱਚਿਆਂ ਦਾ, ਮੈਨੂੰ ਲੱਗਦਾ ਸ਼ਾਇਦ ਮੈਂ ਨਹੀਂ ਦੱਸਿਆ। ਖੱਬੀ ਹਰੀ ਕੱਛ ਲਾਲ ਚੀਨਾ ਬੱਚਾ, ਖੱਬੀ ਗੁਲਾਬੀ ਕੱਛ ਸਫੇਦ ਚਿੱਟਾ ਬੱਚਾ, ਰੱਤੀ ਸੱਜੀ ਗੁਲਾਬੀ ਬਗਲ ਦੀ, ਤੇ ਇੱਕ ਚਿੱਟੀ ਕਬੂਤਰੀ ਸੱਜੀ ਗੁਲਾਬੀ ਝਾਲਰ, ਉਹੀ ਹਰੀ ਬਗਲ ਤੇ ਗੁਲਾਬੀ ਟੌਰੀ। ਇੱਕ ਆਪਣੀ ਮੇਨ ਬਲੱਡ ਲਾਈਨ, ਕਾਲੀਆਂ ਕਾਂਤਰਾਂ, ਕਾਲੀ ਜਮਾਂਦਰੂ ਟੌਰੀ ਤੇ ਖੱਬੀ ਗੁਲਾਬੀ ਬਗਲ। ਆਹ ਬੱਚੇ ਆਪਣੇ ਗਿਣ ਲਿਓ ਚਾਰ ਪੰਜ ਕਿੰਨੇ ਵੀ ਹੋ ਗਏ। ਉਹਨਾਂ ਚੋਂ ਇੱਕ ਮਿਲ ਗਈ ਜਿਹੜੀ ਕੋਟਲੀ ਹੈ, ਬਗਲ ਝਾਲਰ ਟੌਰੀ ਵਾਲੀ, ਉਹ ਕੋਟਲੀ ਫਿਰਦੀ ਹੈ। ਕੋਟਲੀ ਤੋਂ ਹੋਊਗਾ 10-15 ਕਿਲੋਮੀਟਰ ਇਧਰਲੀ ਸਾਈਡ ਨੂੰ। ਮੈਂ ਤੁਹਾਨੂੰ ਦੱਸਿਆ ਸੀਗਾ ਨਾ ਵੀ ਇੱਥੇ ਖੜੇ ਸੀ ਬੱਚੇ, ਐਂ ਢਲੇ ਹੋਣਗੇ ਹਵਾ ਨੂੰ, ਠੀਕ ਹੈ ਕਿ ਨਹੀਂ? ਇੱਧਰ ਹੀ ਢਲ ਗਏ ਬੱਚੇ। ਤੇ ਬਸ ਪ੍ਰੇ ਕਰੋ ਹਨਾ। ਬਾਕੀ ਚਲੋ ਛੱਡੋ, ਵੀਡੀਓ ਬਾਹਲੀ ਲੰਬੀ ਹੋ ਜਾਂਦੀ ਆ। ਬਸ ਮੁੱਕਦੀ ਗੱਲ ਹੈ, ਸਾਰਾ ਕੁਝ ਸੈੱਟ ਹੈ, ਬੱਚੇ ਬੁੱਚੇ ਇਹ ਉਹ ਦਾਣਾ ਪਾਣੀ ਸਾਰਾ ਕੁਝ ਦੇਖ ਲਿਆ। ਕੱਲ ਨੂੰ ਕਰਦੇ ਆ ਬਾਬਿਓ। ਬਸ ਸੌਂ ਜਾਓ ਤੁਸੀਂ ਬਸ, ਮੈਨੂੰ ਤਾਂ ਨੀਂਦ ਆਵੇ ਨਾ ਆਵੇ, ਹੁਣ ਤਾਂ ਕਲਪਨਾ ਬਹੁਤ ਆ, ਸੱਚੀ ਸਹੁੰ ਲੱਗੇ ਬੱਚਿਆਂ ਦੀ, ਦੱਸ ਨਹੀਂ ਸਕਦਾ ਮੈਂ ਤੁਹਾਨੂੰ ਭਰਾਵੋ। ਓਕੇ ਬਾਬੇ, ਗੁੱਡ ਨਾਈਟ, ਸੌਂ ਸਾਰੇ, ਲਵ you.